ਅੱਜ ਉਸ ਸ਼ਹੀਦ ਨੂੰ ਯਾਦ ਕਰ ਰਹੇ, ਉਸ ਦੀ ਸ਼ਹਾਦਤ ਨੂੰ ਸਲਾਮ ਕਰ ਰਹੇ ਹਾਂ, ਜਿਹੜਾ ਖੰਨਾ ਦਾ ਜਵਾਨ ਸੀ, ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਸ਼ਹੀਦ ਹੋਇਆ। ਅਜੇ ਸਿੰਘ ਦੀ ਅਸੀਂ ਗੱਲ ਕਰ ਰਹੇ ਹਾਂ। ਸੋ ਇਸ ਵੇਲੇ ਪਿੰਡ ਰਾਮਗੜ੍ਹ ਸਰਦਾਰਾ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੈ, ਉਸ ਬਾਰੇ ਵੀ ਤੁਹਾਨੂੰ ਦੱਸਾਂਗੇ। ਪਰ ਵਾਕਈ ਤਸਵੀਰਾਂ ਭਾਵੁਕ ਕਰਦੀਆਂ ਨੇ, ਕਿਉਂਕਿ ਜਦੋਂ ਇਹ ਤਸਵੀਰ ਅਸੀਂ ਦੇਖਦੇ ਹਾਂ ਸ਼ਹਾਦਤ, ਉਸ ਨੂੰ ਨਮਨ ਵੀ ਕਰਦੇ ਹਾਂ ਜਿਸ ਨੇ ਦੇਸ਼ ਦੀ ਖਾਤਰ ਆਪਣਾ ਵਾਰ ਦਿੱਤਾ। ਸੋ ਸਾਡੇ ਨਾਲ ਸਾਡੇ ਸਹਿਯੋਗੀ ਲਗਾਤਾਰ ਬਜ਼ਮ ਬਣੇ ਹੋਏ ਨੇ। ਸੋ ਬਜ਼ਮ, ਓਵਰ ਟੂ you.
ਜੀ ਬਿਲਕੁਲ, ਇਹ ਉਹੀ ਟਰੱਕ ਹੈ ਜਿਹਦੇ ਵਿੱਚ ਪਾਰਥਿਵ ਸਰੀਰ ਸ਼ਹੀਦ ਅਜੇ ਸਿੰਘ ਦਾ ਲੈ ਕੇ ਜਾਇਆ ਜਾ ਰਿਹਾ। ਇਸ ਵਕਤ ਸਾਡੇ ਨਾਲ ਵਿਧਾਇਕ ਗਿਆਸਪੁਰਾ ਸਾਡੇ ਨਾਲ ਮੌਜੂਦ ਨੇ। ਗਿਆਸਪੁਰਾ ਜੀ, ਤੁਸੀਂ ਪਹੁੰਚੇ ਹੋ, ਹਾਲਾਂਕਿ ਹਲੇ ਕਈ ਸਾਰੇ ਅਫਸਰ, ਐਸਐਸਪੀ, ਡੀਸੀ ਹਲੇ ਪਹੁੰਚੇ ਨਹੀਂ। ਸ਼ਾਇਦ ਇਹੀ ਕਾਰਨ ਹੈ ਕਿ ਕਾਫੀ ਦੇਰ ਜਿਹੜਾ ਹੈਗਾ ਅੰਤਿਮ ਸੰਸਕਾਰ ਨੂੰ ਰੋਕਿਆ ਵੀ ਗਿਆ, ਹਲੇ ਤੱਕ ਵੀ ਪਹੁੰਚੇ ਨਹੀਂ ਹੈਗੇ। ਕੀ ਕਹੋਗੇ ਕਿ ਸਰਕਾਰ ਦੇ ਨੁਮਾਇੰਦੇ ਜਿਹੜਾ ਹੈਗਾ ਉਹ ਪਹੁੰਚ ਨਹੀਂ ਰਹੇ, ਪਰ ਜਿਹੜੇ ਇਲੈਕਟਿਡ ਨੇ ਉਹ ਪਹੁੰਚ ਰਹੇ ਨੇ?
ਹਾਂ, ਥੋੜੀ ਜਿਹੀ ਨਲਾਇਕੀ ਮੈਂ ਸਮਝਦਾ ਹੈਗੀ ਆ ਸਾਡੇ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਆ, ਡੀਸੀ ਤੇ ਹੋਰਾਂ ਦੀ, ਉਹਨਾਂ ਨੂੰ, ਕਿਉਂਕਿ ਇਦੋਂ ਵੱਡੀ ਸ਼ਹਾਦਤ ਨਹੀਂ ਹੋ ਸਕਦੀ, ਸਾਡੇ ਦੇਸ਼ ਲਈ ਜਾਨ ਕੁਰਬਾਨ ਕਰ ਦੇਣੀ ਤੇ ਉਹਨਾਂ ਦੀ ਲਾਸ਼ ਨੂੰ ਰੋਕਣਾ ਪਵੇ। ਮੈਂ ਇਹਦੀ ਲਿਖਤੀ ਕੰਪਲੇਂਟ ਸੀਐਮ ਸਾਹਿਬ ਨੂੰ ਜ਼ਰੂਰ ਕਰੂੰਗਾ ਕਿ 1 ਘੰਟੇ ਦੇ ਕਰੀਬ ਸਾਨੂੰ ਰੋਕਣਾ ਪਿਆ। ਅਸੀਂ ਸਾਰੇ ਜਾਣੇ ਇੱਥੇ ਖੜੇ ਆ, ਪਰਿਵਾਰ ਖੜਾ, ਬੜਾ ਗਮਗੀਨ ਮਾਹੌਲ ਹੈ ਤੇ ਇਦਾਂ ਦੇ ਮਾਹੌਲ ਦੇ ਵਿੱਚ ਤੁਸੀਂ ਕਹੋ ਵੀ ਰੁਕੋ ਜਾਓ ਜੀ, ਹਜੇ ਅਸੀਂ ਆ ਰਹੇ ਹਾਂ, ਤੇ ਫਿਰ ਕ੍ਰਿਮੀਨੇਸ਼ਨ ਕਰਨਾ ਤੇ ਬਹੁਤ ਮਾੜੀ ਤੇ ਮੰਦਭਾਗੀ ਗੱਲ ਹੈ। ਸ਼ਹੀਦਾਂ ਦਾ ਸਾਨੂੰ ਸਤਿਕਾਰ ਕਰਨਾ ਚਾਹੀਦਾ, ਸਾਨੂੰ ਮਾਣ ਕਰਨਾ ਚਾਹੀਦਾ, ਜਿਨ੍ਹਾਂ ਦੇ ਲਈ ਅਸੀਂ ਆਜ਼ਾਦ ਫਿਜ਼ਾ ਦੇ ਵਿੱਚ ਅੱਜ ਜਿਨ੍ਹਾਂ ਕਰਕੇ ਸਾਹ ਲੈ ਰਹੇ ਹਾਂ।
ਅੱਜ ਉਸ ਸ਼ਹੀਦ ਨੂੰ ਯਾਦ ਕਰ ਰਹੇ, ਉਸ ਦੀ ਸ਼ਹਾਦਤ ਨੂੰ ਸਲਾਮ ਕਰ ਰਹੇ ਹਾਂ, ਜਿਹੜਾ ਖੰਨਾ ਦਾ ਜਵਾਨ ਸੀ, ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਸ਼ਹੀਦ ਹੋਇਆ। ਅਜੇ ਸਿੰਘ ਦੀ ਅਸੀਂ ਗੱਲ ਕਰ ਰਹੇ ਹਾਂ। ਸੋ ਇਸ ਵੇਲੇ ਪਿੰਡ ਰਾਮਗੜ੍ਹ ਸਰਦਾਰਾ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੈ, ਉਸ ਬਾਰੇ ਵੀ ਤੁਹਾਨੂੰ ਦੱਸਾਂਗੇ। ਪਰ ਵਾਕਈ ਤਸਵੀਰਾਂ ਭਾਵੁਕ ਕਰਦੀਆਂ ਨੇ, ਕਿਉਂਕਿ ਜਦੋਂ ਇਹ ਤਸਵੀਰ ਅਸੀਂ ਦੇਖਦੇ ਹਾਂ ਸ਼ਹਾਦਤ, ਉਸ ਨੂੰ ਨਮਨ ਵੀ ਕਰਦੇ ਹਾਂ ਜਿਸ ਨੇ ਦੇਸ਼ ਦੀ ਖਾਤਰ ਆਪਣਾ ਵਾਰ ਦਿੱਤਾ। ਸੋ ਸਾਡੇ ਨਾਲ ਸਾਡੇ ਸਹਿਯੋਗੀ ਲਗਾਤਾਰ ਬਜ਼ਮ ਬਣੇ ਹੋਏ ਨੇ। ਸੋ ਬਜ਼ਮ, ਓਵਰ ਟੂ you.
ਜੀ ਬਿਲਕੁਲ, ਇਹ ਉਹੀ ਟਰੱਕ ਹੈ ਜਿਹਦੇ ਵਿੱਚ ਪਾਰਥਿਵ ਸਰੀਰ ਸ਼ਹੀਦ ਅਜੇ ਸਿੰਘ ਦਾ ਲੈ ਕੇ ਜਾਇਆ ਜਾ ਰਿਹਾ। ਇਸ ਵਕਤ ਸਾਡੇ ਨਾਲ ਵਿਧਾਇਕ ਗਿਆਸਪੁਰਾ ਸਾਡੇ ਨਾਲ ਮੌਜੂਦ ਨੇ। ਗਿਆਸਪੁਰਾ ਜੀ, ਤੁਸੀਂ ਪਹੁੰਚੇ ਹੋ, ਹਾਲਾਂਕਿ ਹਲੇ ਕਈ ਸਾਰੇ ਅਫਸਰ, ਐਸਐਸਪੀ, ਡੀਸੀ ਹਲੇ ਪਹੁੰਚੇ ਨਹੀਂ। ਸ਼ਾਇਦ ਇਹੀ ਕਾਰਨ ਹੈ ਕਿ ਕਾਫੀ ਦੇਰ ਜਿਹੜਾ ਹੈਗਾ ਅੰਤਿਮ ਸੰਸਕਾਰ ਨੂੰ ਰੋਕਿਆ ਵੀ ਗਿਆ, ਹਲੇ ਤੱਕ ਵੀ ਪਹੁੰਚੇ ਨਹੀਂ ਹੈਗੇ। ਕੀ ਕਹੋਗੇ ਕਿ ਸਰਕਾਰ ਦੇ ਨੁਮਾਇੰਦੇ ਜਿਹੜਾ ਹੈਗਾ ਉਹ ਪਹੁੰਚ ਨਹੀਂ ਰਹੇ, ਪਰ ਜਿਹੜੇ ਇਲੈਕਟਿਡ ਨੇ ਉਹ ਪਹੁੰਚ ਰਹੇ ਨੇ?
ਹਾਂ, ਥੋੜੀ ਜਿਹੀ ਨਲਾਇਕੀ ਮੈਂ ਸਮਝਦਾ ਹੈਗੀ ਆ ਸਾਡੇ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਆ, ਡੀਸੀ ਤੇ ਹੋਰਾਂ ਦੀ, ਉਹਨਾਂ ਨੂੰ, ਕਿਉਂਕਿ ਇਦੋਂ ਵੱਡੀ ਸ਼ਹਾਦਤ ਨਹੀਂ ਹੋ ਸਕਦੀ, ਸਾਡੇ ਦੇਸ਼ ਲਈ ਜਾਨ ਕੁਰਬਾਨ ਕਰ ਦੇਣੀ ਤੇ ਉਹਨਾਂ ਦੀ ਲਾਸ਼ ਨੂੰ ਰੋਕਣਾ ਪਵੇ। ਮੈਂ ਇਹਦੀ ਲਿਖਤੀ ਕੰਪਲੇਂਟ ਸੀਐਮ ਸਾਹਿਬ ਨੂੰ ਜ਼ਰੂਰ ਕਰੂੰਗਾ ਕਿ 1 ਘੰਟੇ ਦੇ ਕਰੀਬ ਸਾਨੂੰ ਰੋਕਣਾ ਪਿਆ। ਅਸੀਂ ਸਾਰੇ ਜਾਣੇ ਇੱਥੇ ਖੜੇ ਆ, ਪਰਿਵਾਰ ਖੜਾ, ਬੜਾ ਗਮਗੀਨ ਮਾਹੌਲ ਹੈ ਤੇ ਇਦਾਂ ਦੇ ਮਾਹੌਲ ਦੇ ਵਿੱਚ ਤੁਸੀਂ ਕਹੋ ਵੀ ਰੁਕੋ ਜਾਓ ਜੀ, ਹਜੇ ਅਸੀਂ ਆ ਰਹੇ ਹਾਂ, ਤੇ ਫਿਰ ਕ੍ਰਿਮੀਨੇਸ਼ਨ ਕਰਨਾ ਤੇ ਬਹੁਤ ਮਾੜੀ ਤੇ ਮੰਦਭਾਗੀ ਗੱਲ ਹੈ। ਸ਼ਹੀਦਾਂ ਦਾ ਸਾਨੂੰ ਸਤਿਕਾਰ ਕਰਨਾ ਚਾਹੀਦਾ, ਸਾਨੂੰ ਮਾਣ ਕਰਨਾ ਚਾਹੀਦਾ, ਜਿਨ੍ਹਾਂ ਦੇ ਲਈ ਅਸੀਂ ਆਜ਼ਾਦ ਫਿਜ਼ਾ ਦੇ ਵਿੱਚ ਅੱਜ ਜਿਨ੍ਹਾਂ ਕਰਕੇ ਸਾਹ ਲੈ ਰਹੇ ਹਾਂ। ਅੱਜ ਜੇ ਇਦਾਂ ਦੀ ਗੱਲ ਹੈ, ਮੈਂ ਇਸ ਦੀ ਸਖਤ ਨੋਟਿਸ ਲੈ ਕੇ ਮੈਂ ਮਾਨ ਸਾਹਿਬ ਦੇ ਨਾਲ ਇਸ ਬਾਰੇ ਜ਼ਰੂਰ ਗੱਲ ਕਰੂੰਗਾ।
ਲੱਗ ਰਿਹਾ ਕਿ ਇੱਕ ਸ਼ਹੀਦ ਹੈ ਜਿਹਨੇ ਦੇਸ਼ ਲਈ ਜਾਨ ਦਿੱਤੀ ਹੈ ਤੇ ਦੂਜੇ ਪਾਸੇ ਅਫਸਰਗਿਰੀ ਇੰਨੀ ਹਾਵੀ ਹੋ ਰਹੀ ਹੈ।
ਇਸ ਸਟੇਟ ਦੇ ਉੱਤੇ ਇੰਨੀ ਹਾਵੀ ਹੋ ਰਹੀ ਹੈ ਕਿ ਉਹ ਕਹਿ ਰਹੇ ਨੇ ਕਿ ਵੇਟ ਕਰੋ, ਅਸੀਂ ਪਹੁੰਚ ਰਹੇ ਹਾਂ।
ਇਹਦੀ ਗੱਲ ਇਹਨਾਂ ਦੇ ਜਵਾਬ ਤਲਬੀ ਹੋਏਗੀ ਇਸ ਗੱਲ ਦੀ, ਕਿਉਂਕਿ ਤਕਰੀਬਨ 1 ਘੰਟੇ ਦਾ ਕਰੀਬ ਸਮਾਂ ਹੋ ਗਿਆ ਜਿਹੜੀ ਕਿ ਵੇਟ ਹੋ ਰਹੀ ਹੈ, ਤੇ ਇਸ ਗੱਲ ਦੀ ਜ਼ਰੂਰ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ।
ਇਹ ਕਹਿ ਰਹੇ ਨੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਏਗੀ ਕਿ ਆਖਿਰਕਾਰ ਜਵਾਬਦੇਹੀ ਹੋਏਗੀ। ਮੈਂ ਕੰਪਲੇਂਟ ਵੀ ਕਰੂੰਗਾ ਕਿ 1 ਘੰਟਾ ਜਦ ਸਾਰੇ ਇੱਥੇ ਪਹੁੰਚੇ ਸੀਗੇ, ਅੱਖਾਂ ਨਮ ਸੀਗੀਆਂ, ਤਾਂ ਕਿਉਂ ਰੋਕਿਆ ਗਿਆ? 1 ਘੰਟਾ ਇੰਤਜ਼ਾਰ ਕਰਨਾ ਪਿਆ ਉਹ ਸਾਰਿਆਂ ਨੂੰ ਜਿਹੜੇ ਕਿ ਇੱਥੇ ਉਸ ਸ਼ਹੀਦ ਨੂੰ ਸਲਾਮੀ ਦੇਣ ਲਈ ਪਹੁੰਚੇ ਸੀਗੇ, ਨਮਨ ਕਰਨ ਲਈ ਪਹੁੰਚੇ ਸੀਗੇ, ਜਿਹਨੇ ਦੇਸ਼ ਲਈ ਜਾਨ ਦਿੱਤੀ ਹੈ। ਤੇ ਇੱਕ ਵਾਰ ਕੈਮਰਾ ਪਰਸਨ ਨੂੰ ਕਹੂੰਗਾ ਦਿਖਾਣ, 360 ਡਿਗਰੀ ਦਿਖਾ ਕੇ ਉੱਤੇ।